ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਅੱਠਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸਾਧੂ, ਜੇ ਮੈਂ ਤੈਨੂੰ ਕੁਝ ਕਹਿੰਦਾ ਨਹੀਂ ਤਾਂ ਤੂੰ ਕੋਲੇ ਹੀ ਕੱਛਦੀ ਰਹਿਣਾ। ਸ਼ਿੰਦੋ, ਹੁਣ ਤੇਰੇ ਦੱਸ ਕੀ ਬਿੱਲਾ ਉੱਠ ਖੜਿਆ, ਰੋਟੀ ਪਾਣੀ ਬਣੀ ਪਈ ਆ, ਚੁੱਪ ਕਰਕੇ ਖਾ ਲਾ। ਸਾਧੂ, ਤੇਰੇ ਇਸੇ ਲੱਛਣਾਂ ਨੇ ਚਰਨੋਂ ਘਰੋਂ ਕੱਢਤਾ। ਨਹੀਂ ਵੇਖ ਲਾ, ਪੰਜ ਕਿੱਲਿਆਂ ਦਾ ਮਾਲਕ ਸੀ। ਸ਼ਿੰਦੋ, ਤੇਰਾ ਭਰਾ ਕਿਹੜਾ ਦੁੱਧ ਧੋਤਾ, ਬੇਗਾਨੀ ਤੀਵੀਂ ਪਿੱਛੇ ਪੰਜ ਕਿੱਲੇ ਵੇਚਤੇ, ਉਹ ਤਾਂ ਤੈਨੂੰ ਦਿਸਦੇ ਨਹੀਂ। ਸਾਧੂ ਚੁੱਪ ਕਰ ਗਿਆ ਤੇ ਰੋਟੀ ਖਾ ਕੇ ਪਾਣੀ ਦੀ ਵਾਰੀ ਵੇਖਣ ਚਲਿਆ ਗਿਆ। ਸ਼ਿੰਦੋ ਨੂੰ ਫਿਕਰ ਸੀ ਕਿ ਬਲਵੀਰ ਮੇਰੀ ਗੱਲ ਮੰਨੂਗਾ ਕਿ ਨਹੀਂ। ਨਸੀਬ ਗੁਰਵਿੰਦਰ ਨੂੰ ਬੁੱਕਲ 'ਚ ਲਈ ਕਿਸੇ ਡੂੰਘੀ ਸੋਚ ਵਿੱਚ ਬੈਠੀ ਸੀ। ਸੰਤੋਖ ਤੇ ਨੈਬਾ ਖੇਤ ਜਾਣ ਲੱਗੇ। ਨਸੀਬ ਨੇ ਆਵਾਜ਼ ਮਾਰੀ, ਮੇਰੀ ਗੱਲ ਸੁਣੋ ਮਾੜੀ ਜੀ। ਮੈਂ ਇਹ ਕਹਿੰਦੀ ਸੀ, ਇਹ ਤਾਂ ਆਇਆ ਵਾ ਸ਼ਿੰਦੋ ਦੀ ਚੱਕ 'ਚ, ਪਰ ਆਪਾਂ ਤਾਂ ਸਿਆਣੇ ਆ, ਤੁਸੀਂ ਦੋਹੇ ਭਾਈ ਉਹਦੇ ਕੋਲ ਜਾਓ, ਮੈਨੂੰ ਤਾਂ ਦਿਨ ਰਾਤ ਨੀਂਦ ਨਹੀਂ ਆਉਂਦੀ, ਪਤਾ ਨਹੀਂ ਕਲਸ਼ਨੀ ਸ਼ਿੰਦੋ ਕੀ ਚੰਦ ਚਾੜੂ। ਤੁਸੀਂ ਮੇਰੇ ਆਖੇ ਬਲਵੀਰ ਕੋਲ ਜਾਓ, ਨਾਲ ਮੈਂ ਵੀ ਜਾਊਂ, ਆਪਾਂ ਉਹਨੂੰ ਵਰਾ ਕੇ ਘਰੇ ਲਿਆਉਣੇ ਆ। ਸੰਤੋਖ, ਸਾਥੋਂ ਨਹੀਂ ਲੋਕਾਂ ਦੀਆਂ ਗਾਲਾਂ ਲੈ ਹੋਣੀਆਂ, ਲੋਕ ਕੀ ਕਹਿਣਗੇ, ਬੁੜੇ ਖੁੱਡ ਨੂੰ ਮੁਕਲਾਵਾ ਲਿਆ ਤਾਂ। ਨਸੀਬ, ਕੋਈ ਨਾ, ਉਹ ਤਾਂ ਆਪਦੀ ਜਿੱਦ ਪੁਗਾ ਕੇ ਰਹੂ, ਤੁਸੀਂ ਕਿਵੇਂ ਭਾਈ ਨਾਲੋਂ ਮੁੱਖ ਮੋੜ ਲਵੋਗੇ? ਲੋਕ ਤਾਂ ਸ਼ਿੰਦੋ ਨੂੰ ਵੀ ਕਹਿਣਗੇ ਵੀ ਸ਼ਰਮ ਨਹੀਂ ਆਈ ਤੈਨੂੰ ਸਾਕ ਕਰਵਾਉਂਦੀ ਨੂੰ। ਨਸੀਬ ਨਾਲ ਦੋਹੇ ਭਾਈ ਬਲਵੀਰ ਕੋਲ ਆਏ। ਬਲਵੀਰ ਖੁਸ਼ ਹੋ ਗਿਆ। ਨਸੀਬ, ਬਾਈ ਇਉਂ ਰੁੱਸਿਆ ਕੁਝ ਨਹੀਂ ਬਣਨਾ, ਤੂੰ ਇਉਂ ਕਰ, ਆ ਬੈਠਕ ਛੱਡ ਤੇ ਉਧਰ ਚੱਲ ਆਪਣੇ ਘਰੇ। ਕੋਈ ਨਾ, ਸ਼ਿੰਦੋ ਨੇ ਜਿਹੜੀ ਛਿੰਝ ਛੇੜੀ ਆ ਉਹ ਤਾਂ ਹੁਣ ਤੂੰ ਪੁਗਾਏਂਗਾ, ਮੈਨੂੰ ਵੀ ਆਪਦੇ ਫਰਜ਼ ਤਾਂ ਨਿਭਾਉਣੇ ਹੀ ਪੈਣੇ ਆ। ਬਲਵੀਰ ਖੁਸ਼ ਹੋ ਗਿਆ। ਭਾਬੀ ਤੂੰ ਬਾਹਲੀ ਚੰਗੀ ਆ, ਬਸ ਮੇਰਾ ਵਿਆਹ ਕਰਵਾ ਦੇ, ਨਾਲੇ ਇੱਕ ਗੱਲ ਹੋਰ ਦੱਸੂ ਮੈਂ ਤੁਹਾਨੂੰ। ਨਸੀਬ, ਪਹਿਲਾਂ ਘਰੇ ਚੱਲ ਆਪਣੀ, ਫਿਰ ਦੱਸੀ ਗੱਲਾਂ ਬਾਤਾਂ। ਘਰੇ ਆਇਆ ਤਾਂ ਸ਼ਿੰਦੋ ਵਾਲੀ ਸਾਰੀ ਗੱਲ ਨਸੀਬ ਨੂੰ ਦੱਸੀ। ਨਸੀਬ ਮੱਥਾ ਫੜ ਬਹਿ ਗਈ, ਪਰ ਉਹਨੂੰ ਪਤਾ ਸੀ ਸ਼ਿੰਦੋ ਝੂਠ ਬੋਲਦੀ ਆ, ਧੋਖੇ ਨਾਲ ਆਪਦੇ ਨੂੰ ਜ਼ਮੀਨ ਕਰਵਾਊ। ਪਰ ਬਲਵੀਰ ਦਾ ਦਿਲ ਧਰਾਉਣ ਲਈ ਉਹਨੇ ਕਿਹਾ, ਚੱਲ ਕੋਈ ਨਾ, ਤੂੰ ਕਰਵਾ ਦੇ ਪਹਿਲੀ ਨਾ ਉਹਦੀ, ਉਹ ਵੀ ਤੇਰੀ ਹੀ ਰਹੂ। ਬਲਵੀਰ, ਭਾਬੀ ਆਥਣੇ ਆਪਾਂ ਸ਼ਿੰਦੋ ਕੇ ਘਰੇ ਚੱਲਾਂਗੇ, ਇਹ ਕਹਿਣ ਵਾਸਤੇ ਕਿ ਸਵੇਰੇ ਆਪਾਂ ਕਿੱਲਾ ਕੁੜੀ ਦੇ ਨਾਂ ਕਰਵਾ ਦਿੰਨੇ ਆ। ਨਸੀਬ ਨੇ ਵੇਖਿਆ ਚੁੱਲ੍ਹੇ ਚੌਂਤਰੇ ਤੋਂ ਮਿੱਟੀ ਦਾ ਪੋਚਾ ਭੁਰ ਰਿਹਾ ਸੀ ਤੇ ਸੋਚਿਆ ਅੱਜ ਵਿਹੜੇ ਵਿੱਚ ਵੀ ਮਿੱਟੀ ਲਾ ਦੇਵਾਂ, ਨਾਲੇ ਚੌਂਕਾ ਸਮਾਰ ਦੇਵਾਂਗੀ। ਆਥਣੇ ਜੇ ਬਲਵੀਰ ਨੇ ਫਿਰ ਨਸੀਬ ਨੂੰ ਕਿਹਾ, ਭਾਬੀ ਆਪਾਂ ਕਦੋਂ ਕੁ ਚੱਲੀਏ ਸ਼ਿੰਦੋ ਕੇ ਘਰੇ? ਨਸੀਬ, ਤੇਰੇ ਬਾਈ ਵਰਗਿਆਂ ਨੂੰ ਆ ਜਾਣ ਦੇ। ਬਲਵੀਰ, ਉਹ ਆ ਗਏ ਭਾਬੀ ਬਾਈ ਵਰਗੇ, ਚੱਲ ਫਿਰ ਚੱਲਦੀ ਆਪਾਂ। ਨਸੀਬ ਨੇ ਸੰਤੋਖ ਨੂੰ ਨਾਲ ਚੱਲਣ ਲਈ ਕਿਹਾ ਤੇ ਨੈਬਾ ਘਰੇ ਹੀ ਰਿਹਾ। ਤਿੰਨੇ ਜਣੇ ਨਾਲ ਦੀ ਬੀਚ ਪੈਂਦੇ ਸ਼ਿੰਦੋ ਕੇ ਘਰ ਵੱਲ ਨੂੰ ਤੁਰ ਪਏ।
ਜਦੋਂ ਤਿੰਨੇ ਜਣੇ ਕੋਨੇ ਤੇ ਲੱਗਦੇ ਜੀਤ ਕੇ ਵਾੜੇ ਕੋਲੋਂ ਲੰਘੇ ਤਾਂ ਸ਼ਿੰਦੋ ਦਾ ਹਾਸਾ ਸੁਣ ਨਸੀਬ ਉੱਥੇ ਹੀ ਰੁਕ ਗਈ। ਸ਼ਿੰਦੋ ਨੇ ਮੂੰਹ ਹਨੇਰੇ ਵਿੱਚ ਪਰਛਾਵਾਂ ਵੇਖਿਆ ਤਾਂ ਵਾੜੇ ਚੋਂ ਬਾਹਰ ਆ ਗਈ। ਬਾਹਰ ਨਸੀਬ ਵਰਗਿਆਂ ਨੂੰ ਵੇਖ ਸ਼ਿੰਦੋ ਬੋਲੀ, ਲੈ ਨਸੀਬ ਭੈਣੇ, ਮੈਂ ਤਾਂ ਤੁਹਾਡੇ ਘਰ ਨੂੰ ਆਉਂਦੀ ਸੀ ਤੇ ਇੱਧਰ ਜੀਤ ਨੇ ਆਵਾਜ਼ ਮਾਰ ਲਈ, ਅਖੇ ਮੇਰੇ ਭਤੀਜੇ ਨੂੰ ਸਾਕ ਕਰਵਾ। ਹੁਣ ਸਾਰੇ ਪਿੰਡ ਨੂੰ ਪਤਾ ਵੀ ਮੈਂ ਸਾਕ ਕਰਵਾਉਣੀ ਆ, ਤਾਂ ਕਰਕੇ। ਨਸੀਬ, ਭੈਣੇ ਅਸੀਂ ਵੀ ਤੇਰੇ ਕੰਨੀ ਹੀ ਆਉਂਦੇ ਸੀ, ਜਿਹੜਾ ਤੂੰ ਰਿਸ਼ਤਾ ਕਰਵਾਉਣੀ ਆ ਉਹ ਕਰਵਾ ਦੇ ਤੇ ਕਿੱਲਾ ਭਾਵੇਂ ਆਪਦੀ ਭਤੀਜੀ ਦੇ ਨਾਂ ਪਹਿਲਾਂ ਹੀ ਕਰਵਾ ਲੈ, ਪਰ ਸਾਨੂੰ ਇੱਕ ਵਾਰ ਕੁੜੀ ਵਿਖਾ ਦੇ, ਅਸੀਂ ਤਸੱਲੀ ਕਰ ਲਾਂਗੇ। ਸ਼ਿੰਦੋ, ਰੱਜ ਰੱਜ ਕਰੋ ਤਸੱਲੀ, ਕੱਲ ਨੂੰ ਹੀ ਵਿਖਾ ਦਿੰਨੀ ਆ ਮੈਂ ਆਪਦੀ ਭਤੀਜੀ। ਨਸੀਬ, ਚੱਲ ਠੀਕ ਆ ਭੈਣੇ, ਕੱਲ ਨੂੰ ਫਿਰ ਤਿਆਰ ਰਹੀਂ। ਸ਼ਿੰਦੋ, ਘਰੇ ਆ ਜਾਓ, ਦੋ ਉਲਾਂਘਾਂ ਰਹਿ ਗਈਆਂ ਹੁਣ। ਨਸੀਬ, ਆਉਂਦੇ ਤਾਂ ਘਰੇ ਹੀ ਸੀ, ਨਾਲ ਚੰਗਾ ਹੋਇਆ ਤੂੰ ਇੱਥੇ ਹੀ ਮਿਲ ਗਈ, ਹੁਣ ਕੱਲ ਨੂੰ ਹੀ ਮਿਲਾਂਗੇ। ਸ਼ਿੰਦੋ ਮਨ ਵਿੱਚ ਸੋਚ ਰਹੀ ਸੀ, ਕਿਹੜੀ ਭਤੀਜੀ, ਸਭ ਡਰਾਮੇ ਆ ਮੇਰੇ, ਕੋਈ ਨਾ ਭਤੀਜੀ ਵਿਖਾਊਂ ਜ਼ਰੂਰ, ਪਰ ਆਪਦੇ ਲਾਲਚ ਨੂੰ ਵੇਖੀ ਵੇਖੀ ਚੱਲ ਨਸੀਬ ਕੌਰ, ਮੈਂ ਕਿਵੇਂ ਕਿੱਲਾ ਉਸ ਤੇਰੇ ਹੱਥਾਂ ਚੋਂ ਗਵਾਉਂਦੀ ਆ। ਤੂੰ ਮੇਰੇ ਦਿਓਰ ਨੂੰ ਫਸਾ ਕੇ ਪੰਜ ਕਿੱਲੇ ਵਕਾਏ ਆ, ਹੁਣ ਮੈਨੂੰ ਵੇਖੀ ਤੂੰ। ਦੂਜੇ ਦਿਨ ਨਸੀਬ, ਸੰਤੋਖ, ਬਲਵੀਰ ਤੇ ਸ਼ਿੰਦੋ ਸ਼ਹਿਰ ਵੱਲ ਨੂੰ ਤੁਰ ਪਏ। ਚਰਨੋ ਆਪਣੀ ਮਾਸੀ ਕੋਲ ਹੀ ਰਹਿੰਦੀ ਸੀ। ਭੋਲੀ ਭਾਲੀ ਸੂਰਤ, ਮਧਰੇ ਜਿਹੇ ਕੱਦ, ਸਾਵਲੇ ਰੰਗ ਦੀ ਚਰਨੋ ਬੜੀ ਡਰੀ ਜਿਹੀ ਅੰਦਰ ਸਵਾਦ 'ਚ ਬੈਠੀ ਸੀ। ਜਦੋਂ ਦਾ ਉਹਨੂੰ ਇਹ ਸੁਨੇਹਾ ਮਿਲਿਆ ਸੀ ਕਿ ਉਹਦਾ ਵਿਆਹ ਹੋਣ ਜਾ ਰਿਹਾ, ਉਹਦਾ ਮਨ ਜਿਹਾ ਮਰ ਗਿਆ। ਬਾਕੀ ਉਹਨੂੰ ਇਹ ਗੱਲ ਵੀ ਪਤਾ ਸੀ ਕਿ ਸ਼ਿੰਦੋ ਮਾਸੀ ਉਹਦਾ ਸਾਕ ਲਾਲਚ ਵਸ ਕਰਾ ਰਹੀ ਸੀ। ਸ਼ਿੰਦੋ ਨੇ ਆਪਣੀ ਭੈਣ ਨੂੰ ਕਿਹਾ ਕਿ ਚਰਨੋਂ ਦਾ ਵਿਆਹ ਕਰਕੇ ਆਪਾਂ ਆਪਣੇ ਸਿਰੋਂ ਭਾਰ ਲਾਹੀਏ। ਵੇਖਿਆ ਮੈਂ ਇੱਕ ਮੁੰਡਾ ਇਹਦੇ ਵਾਸਤੇ ਭਰਾ ਭਰਜਾਈ ਹੁੰਦੇ ਤਾਂ ਗੱਲ ਹੋਰ ਹੋਣੀ ਸੀ, ਹੁਣ ਤਾਂ ਆਪਾਂ ਨੂੰ ਹੀ ਕਰਨਾ ਪੈਣਾ। ਇਹਨੂੰ ਤਿਆਰ ਕਰ ਮਾੜਾ ਜਿਹਾ, ਇਹਨੂੰ ਵੇਖਣ ਆਇਆ, ਕੋਈ ਚੱਜ ਦੇ ਲੀੜੇ ਪਵਾ ਦੇ ਇਹਦੇ। ਚਰਨੋਂ ਡਰੀ ਜਿਹੀ ਬੈਠੀ ਸੀ। ਸ਼ਿੰਦੋ ਨੇ ਆਪਣਾ ਦਾਅ ਪੇਚ ਖੇਡਿਆ ਤੇ ਕਹਿਣ ਲੱਗੀ, ਵੇਖ ਚਰਨੋਂ, ਮੁੰਡਾ ਬਹੁਤ ਚੰਗਾ, ਉਮਰ ਤਾਂ ਕੋਈ ਖਾਸ ਵੱਡੀ ਨਹੀਂ, ਇੱਥੇ ਨਾਲੋਂ ਚੰਗਾ ਘਰ-ਬਾਰ ਆ, ਰਾਜ ਕਰੇਂਗੀ। ਰਾਜ ਇੱਥੇ ਤਾਂ ਤੂੰ ਤਰਸਦੀ ਆਂ ਲੀੜੇ ਕੱਪੜਿਆਂ ਨੂੰ, ਉੱਥੇ ਵੇਖੀ ਨਿੱਤ ਬਦਲਵਾਂ ਪਾਏਂਗੀ। ਚਰਨੋਂ ਅੱਗੇ ਸੁਨਹਿਰੀ ਭਵਿੱਖ ਦੇ ਸੁਪਨੇ ਆਉਣ ਲੱਗੇ, ਚਿਹਰੇ ਤੇ ਲਾਲੀ ਦੀ ਭਾ ਮਾਰਨ ਲੱਗੀ। ਚਿਹਰਾ ਵੇਖ ਸ਼ਿੰਦੋ ਫੇਰ ਕਹਿਣ ਲੱਗੀ, ਲੈ ਉਹ ਤਾਂ ਤੇਰੇ ਨਾਂ ਕਿੱਲਾ ਵੀ ਕਰਵਾਉਣ ਨੂੰ ਤਿਆਰ ਆ। ਤੂੰ ਐਂ ਕਰੀਂ ਚਰਨੋਂ, ਅੱਜ ਜਦੋਂ ਉਹ ਤੇਰੇ ਨਾਂ ਪੈਲੀ ਕਰਵਾਉਣ ਲੱਗੇ ਤਾਂ ਤੂੰ ਮੇਰਾ ਨਾਂ ਲੈ ਦੇਵੀਂ ਵੀ ਮੇਰੀ ਭੂਆ ਨਾਂ ਕਰਵਾ ਦੇ। ਮੈਂ ਫਿਰ ਵੀ ਤੇਰੀ ਭੂਆ, ਜਦੋਂ ਤੇਰਾ ਦਿਲ ਕੀਤਾ ਮੇਰੇ ਕੋਲੋਂ ਆਪਦੇ ਨਾਂ ਕਰਵਾ ਲਈਂ। ਜੇ ਤੂੰ ਇਹ ਨਾ ਕੀਤਾ ਤਾਂ ਤੈਨੂੰ ਪਤਾ ਵੀ ਤੇਰਾ ਸਾਕ ਸੂਕ ਨਹੀਂ ਹੋਣਾ ਕਿਤੇ, ਫਿਰ ਅਸੀਂ ਵੀ ਤੇਰੀ ਬਾਤ ਨਹੀਂ ਪੁੱਛਣੀ। ਹੁਣ ਤੂੰ ਸੋਚ ਲੈ, ਨਾਲੇ ਤੇਰੇ ਚਾਚੇ ਵਰਗਿਆਂ ਨਾਲ ਤਾਂ ਮੈਂ ਪਹਿਲਾਂ ਹੀ ਗੱਲ ਕਰ ਲਈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਬੁੱਤ ਬਣੀ ਬੈਠੀ ਚਰਨੋਂ ਹਾਂ ਵਿੱਚ ਸਿਰ ਹਿਲਾ ਰਹੀ ਸੀ।
ਬਾਲੇ ਰਾਮ ਦੀ ਹੱਟੀ ਤੇ ਬੈਠੇ ਤਿੰਨੇ ਜਣੇ ਸ਼ਿੰਦੋ ਨੂੰ ਉਡੀਕੀ ਜਾਂਦੇ ਸੀ। ਨਸੀਬ ਦੇ ਮੁੰਡੇ ਨੂੰ ਵਿਲਕਣੀ ਲੱਗ ਗਈ। ਦੁਪਹਿਰਾ ਹੋ ਗਿਆ ਸੀ। ਐਨੇ ਨੂੰ ਬਲਵੀਰ ਦੀ ਨਿਗਾਹ ਸ਼ਿੰਦੋ ਤੇ ਪਈ। ਤਿੰਨਾਂ ਨੇ ਸੁੱਖ ਦਾ ਸਾਹ ਲਿਆ। ਸ਼ਿੰਦੋ ਨਸੀਬ ਤੇ ਸੰਤੋਖ ਨੂੰ ਘਰ ਲੈ ਗਈ। ਬਲਵੀਰ ਹੱਟੀ ਤੇ ਬੈਠਾ ਰਿਹਾ, ਕਿਉਂਕਿ ਮੁੰਡਾ ਕੁੜੀ ਇੱਕ ਦੂਜੇ ਨੂੰ ਪਹਿਲਾਂ ਨਹੀਂ ਸੀ ਵੇਖਦੇ। ਨਸੀਬ ਤੇ ਸੰਤੋਖ ਨੂੰ ਚਰਨੋਂ ਵਧੀਆ ਲੱਗੀ, ਪਰ ਉਮਰ ਵੇਖ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਪਰ ਸ਼ਿੰਦੋ ਨੇ ਗੱਲ ਟਾਲ ਲਈ ਤੇ ਬੋਲੀ ਕਿ ਉਮਰ ਤਾਂ ਇਹਦੀ ਵੀ ਵਾਹਵਾ, ਪਰ ਉਮਰ ਲਕੋਜੀ ਆ। ਨਸੀਬ ਨੇ ਦੋ ਚਾਰ ਗੱਲਾਂ ਕੀਤੀਆਂ। ਦੋ ਗੱਲਾਂ ਵਿੱਚ ਹੀ ਨਸੀਬ ਸਮਝ ਗਈ ਕਿ ਕੁੜੀ ਡਾਢੇ ਦੁੱਖ ਵਿੱਚ ਆ। ਜਦੋਂ ਨਸੀਬ ਨੇ ਸੰਤੋਖ ਨੂੰ ਕਿਹਾ ਕਿ ਆਪਾਂ ਚਰਨੋਂ ਦੇ ਨਾਂ ਕਿੱਲਾ ਕਰਵਾ ਦਿੰਨੇ ਆ, ਤਾਂ ਚਰਨੋਂ ਭੱਜ ਕੇ ਬੋਲੀ, ਨਹੀਂ ਨਹੀਂ ਜੀ, ਤੁਸੀਂ ਮੇਰੀ ਭੂਆ ਦੇ ਨਾਂ ਕਰਵਾ ਦਿਓ, ਇੱਕੋ ਗੱਲ ਆ। ਨਸੀਬ ਨੂੰ ਸ਼ਿੰਦੋ ਦੇ ਇਰਾਦੇ ਚੰਗੇ ਨਹੀਂ ਸੀ ਲੱਗ ਰਹੇ, ਪਰ ਸੰਤੋਖ ਨੇ ਕਿਹਾ, ਨਸੀਬ ਮੇਰੇ ਭਰਾ ਦਾ ਘਰ ਵਸ ਜੂ, ਤੂੰ ਹਾਂ ਕਰ ਦੇ। ਨਸੀਬ ਨੇ ਕੱਚਾ ਸ਼ਗਨ ਕੀਤਾ ਤੇ ਕਿਹਾ, ਕਾਗਜ਼ ਪੱਤਰ ਤਿਆਰ ਕਰ ਲਾ, ਫਿਰ ਭੈਣੇ ਆਪਾਂ ਕਰਾ ਦਿੰਨੇ ਆ ਪੈਲੀ ਤੇਰੇ ਨਾਂ, ਜੇ ਚਰਨੋਂ ਕਹਿੰਦੀ ਆ ਤਾਂ। ਸ਼ਿੰਦੋ, ਇਹ ਮੇਰੀ ਭਤੀਜੀ ਜਮਾ ਮੇਰੇ ਤੇ ਗਈ ਆ, ਪਰ ਭਾਈ ਬੇਸ਼ੱਕ ਮੇਰੇ ਨਾਂ ਕਿੱਲਾ ਕਰਾ ਦੋ ਕੇਰਾਂ, ਪਰ ਫਿਰ ਆਪਦੇ ਨਾਂ ਕਰਵਾ ਲਿਓ ਤੁਸੀਂ, ਮੈਂ ਕੀ ਕਰਨਾ। ਵਿਆਹ ਦੀ ਤਾਰੀਖ ਪੱਕੀ ਕਰ ਦਿੱਤੀ। ਆਉਂਦੇ ਦਸ ਦਿਨਾਂ ਨੂੰ ਵਿਆਹ ਸੀ। ਘਰੇ ਆਇਆਂ ਤੋਂ ਸਭ ਤੋਂ ਵੱਧ ਖੁਸ਼ ਸੀ, ਖਾਸ ਕਰ ਬਲਵੀਰ ਤਾਂ ਲੁੱਡੀਆਂ ਪਾ ਰਿਹਾ ਸੀ। ਵਿਆਹ ਸਾਦਾ ਹੀ ਕਰਨਾ ਸੀ, ਘਰ ਦੇ ਬੰਦਿਆਂ ਨੇ ਹੀ ਵਿਆਹੁਣ ਜਾਣਾ ਸੀ। ਸ਼ਿੰਦੋ ਦੂਜੇ ਦਿਨ ਤਿਆਰ ਹੋ ਗਈ। ਸੰਤੋਖ ਪਟਵਾਰੀ ਦਾ ਪਤਾ ਕਰਨ ਗਿਆ। ਉਹਨੇ ਦੱਸਿਆ ਕਚਹਿਰੀਆਂ 'ਚ ਤਾਂ ਵੀਹ ਦਿਨਾਂ ਦੀ ਹੜਤਾਲ ਆ, ਹਜੇ ਕੰਮ ਨਹੀਂ ਬਣਨਾ, ਵੀਹ ਦਿਨਾਂ ਬਾਅਦ ਕੁਝ ਬਣੂ। ਸ਼ਿੰਦੋ ਦੇ ਸੱਤੇ ਕੱਪੜੇ ਅੱਗ ਲੱਗ ਗਈ। ਘਰ ਵਿੱਚ ਭਾਵੇਂ ਵਿਆਹ ਸੀ, ਪਰ ਬਲਵੀਰ ਤੋਂ ਬਿਨਾਂ ਸਾਰੇ ਹੀ ਸਾਦੇ ਜਿਹੇ ਫਿਰਦੇ ਸਨ। ਸ਼ਿੰਦੋ ਆਪਣੀ ਜ਼ੁਬਾਨ ਤੋਂ ਵੀ ਮੁੱਕਰ ਨਹੀਂ ਸੀ ਸਕਦੀ। ਚਾਰ ਕੁ ਜਣੇ ਗਏ ਤੇ ਚਰਨੋਂ ਨੂੰ ਇਸ ਘਰ ਦੀ ਨੂੰਹ ਬਣਾ ਲਿਆਏ। ਜਿੰਨੇ ਮੂੰਹ ਓਨੀਆਂ ਗੱਲਾਂ ਹੋਣ ਲੱਗੀਆਂ। ਨਸੀਬ ਦੀ ਚਾਚੀ ਧਨਕੁਰ ਨੇ ਚਰਨੋਂ ਨੂੰ ਵੇਖ ਹੌਂਕਾ ਲਿਆ, ਪਰ ਨਸੀਬ ਨੇ ਧਨਕੁਰ ਦਾ ਹੱਥ ਘੁੱਟ ਦਿੱਤਾ। ਸਾਰੇ ਹੀ ਬਲਵੀਰ ਦੀ ਇਸ ਹਰਕਤ ਤੇ ਲਾਹਨਤ ਵੀ ਪਾ ਰਹੇ ਸੀ, ਪਰ ਬਲਵੀਰ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਚਰਨੋਂ ਨੇ ਹਜੇ ਤੱਕ ਚੱਜ ਨਾਲ ਬਲਵੀਰ ਨੂੰ ਨਹੀਂ ਸੀ ਵੇਖਿਆ। ਨਸੀਬ ਚਰਨੋਂ ਦੇ ਕੋਲ ਹੀ ਬੈਠੀ ਸੀ। ਸ਼ਿੰਦੋ ਧਾਰਾਂ ਕੱਢਣ ਆਪਣੇ ਘਰ ਗਈ। ਨਸੀਬ ਨੇ ਚਰਨੋਂ ਨੂੰ ਰੋਟੀ ਖਵਾਈ। ਚਰਨੋਂ ਨੂੰ ਨਸੀਬ ਬਹੁਤ ਚੰਗੀ ਲੱਗੀ। ਉਹਦਾ ਦਿਲ ਕੀਤਾ ਕਿ ਨਸੀਬ ਦੇ ਗਲ ਲੱਗ ਰੋਵੇ। ਨਸੀਬ ਨੂੰ ਤਾਂ ਜਿਵੇਂ ਦਿਲ ਵਾਲਿਆਂ ਦੀਆਂ ਭਾਵਨਾਵਾਂ ਆਪ ਦਿਸਦੀਆਂ ਹੋਣ। ਨਸੀਬ ਨੇ ਚਰਨੋਂ ਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ। ਚਰਨੋਂ ਦਾ ਰੋਹ ਨਿਕਲ ਗਿਆ, ਪਰ ਨਸੀਬ ਨੇ ਵਰਾਉਂਦਿਆਂ ਕਿਹਾ, ਹਰ ਕੁੜੀ ਦਾ ਹੀ ਵਿਆਹ ਹੁੰਦਾ ਚਰਨੋਂ, ਰੋ ਨਾ, ਤੈਨੂੰ ਤੇਰੇ ਪਰਿਵਾਰ ਦਾ ਮੈਂ ਚੇਤਾ ਵੀ ਨਹੀਂ ਆਉਣ ਦੇਣਾ। ਹੁਣ ਤੂੰ ਥੱਕ ਗਈ ਹੋਵੇਂਗੀ, ਸੋ ਜਾ। ਨਸੀਬ ਨੂੰ ਚੇਤਾ ਆਇਆ ਕਿ ਝਿੜੀ ਜਾ ਕੇ ਬਾਬੇ ਤੇ ਚਰਨੇ ਦੀ ਰੋਟੀ ਫੜਾ ਆਵਾਂ। ਧਨਕੁਰ ਨੂੰ ਨਸੀਬ ਨੇ ਜਾਣ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਕਿ ਮੇਰੇ ਗੋਡੇ ਦੁਖਦੇ ਆ, ਜਾ ਨਹੀਂ ਹੋਣਾ, ਤੂੰ ਆ ਛੋਟੀ ਕੁੜੀ ਨੂੰ ਲੈ ਜਾ।
ਦੋਹੇ ਝਿੜੀ ਵੱਲ ਨੂੰ ਹੋ ਤੁਰੀਆਂ। ਰਾਹ ਵਿੱਚ ਪੈਂਦੀ ਪਗਡੰਡੀ ਤੇ ਬੈਠੇ ਜੀਤ ਨਾਲ ਹੋਰ ਦੋ ਲੰਡੂ ਜਿਹੇ ਬੰਦੇ ਨਸੀਬ ਨੂੰ ਗੌਰ ਨਾਲ ਤੱਕਣ ਲੱਗੇ। ਜੀਤ ਤੋਂ ਰਿਹਾ ਨਾ ਗਿਆ ਤੇ ਬੋਲਿਆ, ਕਿਉਂ ਵੇ ਮਗਰਾ, ਮੀਂਹ ਆਵੇ ਹਨੇਰੀ ਆਵੇ, ਪਰ ਕਈ ਲੋਕ ਇਹੋ ਜਿਹੇ ਪਏ ਆ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ। ਮੱਘਰ, ਉਹ ਜ਼ਿੰਮੇਵਾਰੀ ਨਹੀਂ, ਪਿਆਰ ਮੁਹੱਬਤ ਆ ਬੰਦੇ ਦੀ, ਤਾਂ ਊਂ ਹੀ ਰੂਹ ਖੁਸ਼ ਹੋ ਜਾਂਦੀ ਆ, ਪਰ ਜੇ ਕੋਈ ਪਿਆਰ ਨਾਲ ਫੁਲਕੇ ਲਾਹ ਕੇ ਦੇਵੇ, ਉਹਦੇ ਵਰਗਾ ਕੌਣ ਬਣ ਜੂ? ਜੀਤ, ਕਰਮਾਂ ਵਾਲਾ ਉਹ ਤਾਂ। ਨਸੀਬ ਨੂੰ ਸਭ ਸੁਣ ਰਿਹਾ ਸੀ, ਪਰ ਪਰਵਾਹ ਨਹੀਂ ਸੀ ਉਹਨੂੰ ਕਿਸੇ ਦੀ। ਸਭ ਦੀਆਂ ਗੱਲਾਂ ਉਹਨੂੰ ਬੜੀਆਂ ਬੇਤੁਕੀਆਂ ਤੇ ਹਾਸੋਹੀਣੀਆਂ ਲੱਗ ਰਹੀਆਂ ਸਨ। ਨਸੀਬ ਬਾਬਿਆਂ ਦੇ ਪਹੁੰਚੇ। ਚਰਨੇ ਨੇ ਨਸੀਬ ਕੋਲੋਂ ਪ੍ਰਸ਼ਾਦੇ ਵਾਲਾ ਝੋਲਾ ਫੜਿਆ ਤੇ ਬਲਵੀਰ ਦੇ ਵਿਆਹ ਦੀਆਂ ਵਧਾਈਆਂ ਦਿੱਤੀਆਂ। ਨਸੀਬ, ਕੀ ਕਰਾਂ ਚਰਨਿਆ, ਨਿਆਣੀ ਜਿਹੀ ਆ ਬਲਵੀਰ ਦੀ ਬਹੂ ਤਾਂ। ਮੈਨੂੰ ਤਾਂ ਆਉਣ ਵਾਲੇ ਸਮੇਂ ਤੋਂ ਡਰ ਲੱਗਦਾ, ਪਤਾ ਨਹੀਂ ਕੀ ਬਣੂ। ਬਲਵੀਰ ਨੇ ਤਾਂ ਇਸ ਉਮਰੇ ਕਮਲ ਮਾਰਿਆ, ਪਰ ਸਾਡੇ ਕਿਸੇ ਦੀ ਗੱਲ ਨਹੀਂ ਮੰਨੀ ਉਹਨੇ, ਅੱਗੋਂ ਲੜ ਹੀ ਪਿਆ। ਚਰਨੇ ਨੇ ਨਸੀਬ ਨੂੰ ਦਿਲਾਸਾ ਦਿੰਦਿਆਂ ਕਿਹਾ, ਨਸੀਬ, ਹੁਣ ਤੈਨੂੰ ਹੀ ਸਭ ਕੁਝ ਸੰਭਾਲਣਾ ਪੈਣਾ। ਰੱਬ ਸੁੱਖ ਰੱਖੇ, ਪਰ ਸ਼ਿੰਦੋ ਭਾਬੀ ਨੇ ਚੰਗਾ ਨਹੀਂ ਕੀਤਾ। ਅਸਮਾਨ ਵਿੱਚ ਖਿਲਰੇ ਬੱਦਲਾਂ ਦੀ ਓਟ ਵਿੱਚ ਕਿਤੇ ਲੁਕਿਆ ਚੰਨ ਚਰਨੋਂ ਵੇਖ ਰਹੀ ਸੀ। ਨਸੀਬ ਨੇ ਚੁਬਾਰੇ ਵਿੱਚ ਦੋਹਾਂ ਦੇ ਮੰਜੇ ਡਾਏ ਹੋਏ ਸੀ। ਬਲਵੀਰ ਆਇਆ ਤਾਂ ਚੰਨ ਵਰਗੀ ਕੁੜੀ ਵੇਖ ਉਹ ਦਿਲੋਂ ਹੀ ਸ਼ਿੰਦੋ ਦੇ ਗੁਣ ਗਾਉਣ ਲੱਗਿਆ, ਪਰ ਬਲਵੀਰ ਵੱਲ ਵੇਖ ਚਰਨੋਂ ਦੀ ਨਿਗਾਹ ਉਹਦੇ ਹਰ ਥਾਂ ਗਈ। ਮੂੰਹ ਤੇ ਪੈਂਦੀਆਂ ਝੁਰੜੀਆਂ, ਸਿਰ ਤੇ ਦਾੜ੍ਹੀ ਦੇ ਵਾਲਾਂ ਵਿੱਚ ਆਏ ਚਿੱਟੇ ਵਾਲ ਉਹਦਾ ਚਿਹਰਾ ਮੁਰਝਾ ਗਏ। ਬਲਵੀਰ ਨੇ ਜਦੋਂ ਚਰਨੇ ਨੂੰ ਛੂਹਿਆ ਤਾਂ ਉਹਨੂੰ ਕੁਝ ਮਹਿਸੂਸ ਨਾ ਹੋਇਆ। ਬੁੱਤ ਬਣੀ ਚਰਨੋਂ ਨਾਲ ਬਲਵੀਰ ਨੇ ਸ਼ਗਨਾਂ ਦੀ ਰਾਤ ਮਨਾਈ ਤੇ ਚਰਨੋਂ ਨੂੰ ਇਹ ਸ਼ਗਨਾਂ ਵਾਲੀ ਰਾਤ ਕਿਸੇ ਗੁਲਾਬ ਦਾ ਕਤਲ ਹੋਣ ਵਾਂਗ ਜਾਪੀ। ਅੱਖਾਂ ਵਿੱਚ ਆਏ ਹੰਝੂ ਵੀ ਬਲਵੀਰ ਨੇ ਨਾ ਪੂੰਝੇ। ਚਰਨੋਂ ਨੂੰ ਆਪਣਾ ਆਪਾ ਐਵੇਂ ਲੱਗਿਆ ਜਿਵੇਂ ਕਿਸੇ ਬੇਗਾਨੇ ਨੇ ਜੂਠਾ ਕੀਤਾ ਹੋਵੇ। ਉਹਦਾ ਦਿਲ ਕੀਤਾ ਕਿ ਉਹਨੇ ਪੈਰੀਂ ਨਹਾ ਲਵੇ। ਸਵੇਰੇ ਉੱਠਦਿਆਂ ਨਸੀਬ ਚਾਹ ਲੈ ਕੇ ਗਈ ਤਾਂ ਵੇਖਿਆ ਚਰਨੋਂ ਬਿਸਤਰਾ ਇਕੱਠਾ ਕਰ ਰਹੀ ਸੀ। ਨਸੀਬ ਨੇ ਰੋਕਿਆ ਤੇ ਚਰਨੋਂ ਨੂੰ ਮੰਜੇ ਤੇ ਬਿਠਾਉਂਦਿਆਂ ਪੁੱਛਿਆ, ਕੀ ਗੱਲ ਚਰਨੋਂ, ਸੰਦੇਹਾ ਹੀ ਉੱਠ ਗਈ? ਚਰਨੋਂ, ਆਦਤ ਆ ਭੈਣੇ ਸੁਨੇਹਾ ਉੱਠਣ ਦੀ, ਤਾਂ ਕਰਕੇ। ਨਸੀਬ, ਮੈਂ ਬਿਸਤਰੇ ਆਪੇ ਚੁੱਕ ਲੂੰ, ਤੂੰ ਆਰਾਮ ਕਰ ਲੈ। ਚਰਨੋਂ ਨੇ ਨਸੀਬ ਨੂੰ ਕਿਹਾ ਕਿ ਕੱਲ੍ਹ ਵੀ ਕਰਨੇ ਆ ਕੰਮ, ਅੱਜ ਕਰਨ ਨਾਲ ਕੀ ਫਰਕ ਪੈਂਦਾ। ਨਸੀਬ ਚਰਨੋਂ ਦੇ ਚਿਹਰੇ ਤੋਂ ਭਾਂਪ ਗਈ ਕਿ ਉਹ ਖੁਸ਼ ਨਹੀਂ, ਪਰ ਉਹ ਕਰ ਵੀ ਕੀ ਸਕਦੀ ਸੀ। ਚਰਨੋਂ ਇੰਜ ਕੰਮ ਕਰ ਰਹੀ ਸੀ ਜਿਵੇਂ ਉਹਨੂੰ ਵਿਆਹੀ ਨੂੰ ਬਹੁਤ ਚਿਰ ਹੋ ਗਿਆ ਹੋਵੇ।
ਦਿਨ ਲੰਘਦੇ ਗਏ। ਸ਼ਿੰਦੋ ਨੂੰ ਲਾਲਚ ਸੀ ਕਿ ਛੇਤੀ ਜ਼ਮੀਨ ਆਪਣੇ ਹੱਥ ਕਰਾਂ, ਪਰ ਜਦੋਂ ਸ਼ਿੰਦੋ ਚਰਨੋਂ ਕੋਲ ਇਹ ਗੱਲ ਕਰਨ ਗਈ ਤਾਂ ਪਤਾ ਨਹੀਂ ਚਰਨੋਂ ਨੇ ਇੰਨੀ ਹਿੰਮਤ ਕਿੱਥੋਂ ਇਕੱਠੀ ਕੀਤੀ ਤੇ ਸਿੱਧਾ ਆਪਣੀ ਭੂਆ ਦੇ ਗਲ ਪੈ ਗਈ। ਭੂਆ, ਕਿਹੜੀ ਜ਼ਮੀਨ ਦੀ ਮਾਲਕ ਬਣਨ ਨੂੰ ਫਿਰਦੀ ਆ ਤੂੰ? ਛੱਡ ਦੇ ਖਹਿੜਾ ਇਹਨਾਂ ਗਰੀਬਾਂ ਕੋਲ ਰਹਿਣ ਦੇ ਜਿਹੜੇ ਤਿੰਨ ਕਿੱਲੇ ਹੈਗੇ ਆ। ਪਹਿਲਾਂ ਤੂੰ ਮੇਰਾ ਪਿਓ ਮਰੇ ਦੀ ਜ਼ਮੀਨ ਚੋਂ ਹਿੱਸਾ ਵੰਡਾ ਲਿਆਈ, ਫਿਰ ਹੁਣ ਮੈਨੂੰ ਵੀ ਵੇਚਤਾ। ਪਰ ਨਹੀਂ ਭੂਆ, ਤੇਰਾ ਮੈਂ ਵਹਿਮ ਦੂਰ ਕਰ ਦੇਵਾਂ, ਨਾ ਤਾਂ ਤੈਨੂੰ ਇੱਕ ਕਿੱਲਾ ਮਿਲਣਾ ਤੇ ਨਾ ਹੀ ਤੂੰ ਕਿਸੇ ਹੋਰ ਚੀਜ਼ ਦੀ ਚਾਕ ਰੱਖੀ। ਬਾਕੀ ਧੰਨਵਾਦ ਤੇਰਾ ਮੇਰੀ ਜਵਾਨੀ ਦੀਆਂ ਜੜ੍ਹਾਂ ਵਿੱਚ ਬੈਠਣ ਲਈ। ਜਿਵੇਂ ਤੂੰ ਮੇਰੇ ਨਾਲ ਕੀਤੀ ਆ, ਉਵੇਂ ਤੇਰੀ ਧੀ ਨਾਲ ਹੋਵੇ ਤਾਂ ਮੈਂ ਪੁੱਛਾਂ ਵੀ ਤੇਰੇ ਤੇ ਕੀ ਬੀਤਦੀ ਆ। ਨਸੀਬ ਦਾ ਮੁੰਡਾ ਹੁਣ ਮੰਜੇ ਦੇ ਸਹਾਰੇ ਤੁਰਨ ਲੱਗ ਪਿਆ ਸੀ। ਚਰਨੋਂ ਨੂੰ ਭਾਵੇਂ ਬਲਵੀਰ ਪਸੰਦ ਨਹੀਂ ਸੀ, ਪਰ ਨਸੀਬ ਦੇ ਨਿੱਘੇ ਸੁਭਾਅ ਨੇ ਉਹਨੂੰ ਕੀਲ ਦਿੱਤਾ ਸੀ। ਨਸੀਬ ਨੂੰ ਵੀ ਪਤਾ ਸੀ ਕਿ ਚਰਨੋਂ ਦਾ ਵਿਆਹ ਧੱਕੇ ਨਾਲ ਕਿਸੇ ਮਜਬੂਰੀ ਕਾਰਨ ਹੀ ਹੋਇਆ। ਦੋਹੇ ਜਣੀਆਂ ਚੁੱਲ੍ਹੇ ਕੋਲ ਬੈਠੀਆਂ ਸੀ ਕਿ ਨਸੀਬ ਨੇ ਚਰਨੋਂ ਨੂੰ ਪੁੱਛਿਆ, ਚਰਨੋਂ, ਭਲਾ ਤੇਰੇ ਮਾਂ ਪਿਓ ਗੁਜ਼ਰਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ? ਚਰਨੋਂ, ਕੀ ਦੱਸਾਂ ਭੈਣੇ, ਝੱਗਾ ਚੁੱਕਿਆ ਆਪਦਾ ਢਿੱਡ ਨੰਗਾ ਹੁੰਦਾ। ਮੈਂ ਹਜੇ ਤਿੰਨ ਕੁ ਸਾਲ ਦੀ ਸੀ ਜਦੋਂ ਮੇਰਾ ਪਿਓ ਮੁੱਕਿਆ ਸੀ। ਫਿਰ ਮੇਰੇ ਨਾਨਕੇ ਮੇਰੀ ਮਾਂ ਨੂੰ ਲੈ ਗਏ ਤੇ ਮੈਂ ਆਪਦੀਆਂ ਭੂਆ ਕੋਲ ਹੀ ਪਲੀ। ਮਾਪਿਆਂ ਬਿਨਾਂ ਕੌਣ ਪੁੱਛਦਾ ਕਿਸੇ ਨੂੰ, ਸਭ ਮਤਲਬੀ ਨੇ। ਮੇਰੀ ਭੂਆ ਮੈਨੂੰ ਸਹੁਰੇ ਘਰ ਲੈ ਗਈ, ਸਾਰਾ ਦਿਨ ਕੰਮ ਹੀ ਕਰਾਈ ਜਾਣਾ। ਕਦੇ-ਕਦੇ ਮਨ ਵਿੱਚ ਆਉਂਦਾ ਕਿਸੇ ਖੂਹ ਖਾਤੇ ਪੈ ਜਾ, ਪਰ ਜਵਾਨੀ ਪੈਰੇ ਅਜਿਹਾ ਕਦਮ ਚੁੱਕਣਾ ਮਾਂ ਪਿਓ ਦੀ ਇੱਜ਼ਤ ਨੂੰ ਦਾਗ ਲਾਉਣਾ ਹੁੰਦਾ। ਬਸ ਉਵੇਂ ਹੀ ਧੱਕੇ ਖਾਂਦੀ ਰਹੀ ਤੇ ਫਿਰ ਸ਼ਿੰਦੋ ਭੂਆ ਨੇ ਆ ਚੰਦ ਚਾੜਤਾ। ਪਰ ਭੈਣੇ, ਉਸ ਘਰ ਨਾਲੋਂ ਤਾਂ ਮੈਂ ਬਥੇਰੇ ਸੌਖੀ ਹਾਂ। ਦੋਹੇ ਦਰਾਣੀ ਜਠਾਣੀ ਚਿੜੀ 'ਚ ਮੱਥਾ ਟੇਕਣ ਜਾਂਦੀਆਂ। ਦੋਹਾਂ ਦਾ ਆਪਸ ਵਿੱਚ ਗੂੜ੍ਹਾ ਰਿਸ਼ਤਾ ਬਣ ਗਿਆ ਸੀ। ਚਰਨੋਂ ਤਾਂ ਨਸੀਬ ਨਾਲੋਂ ਵੀ ਕਿਤੇ ਸੋਹਣੀ ਸੀ। ਗੇਲੇ ਕੇ ਵਾਹਨ ਨਾਲ ਸੰਤੋਖ ਕੇ ਖੇਤ ਦੀ ਵੱਟ ਸਾਂਝੀ ਸੀ। ਨਸੀਬ ਖੇਤ ਰੋਟੀ ਲੈ ਕੇ ਜਾਂਦੀ, ਚਰਨੋਂ ਘਰ ਦਾ ਕੰਮ ਮੁਕਾ ਲੈਂਦੀ। ਅੱਜ ਨਸੀਬ ਦਾ ਚਿੱਤ ਢਿੱਲਾ ਹੋਣ ਕਰਕੇ ਪੱਤਾ ਚਰਨੋਂ ਲੈ ਕੇ ਆਈ। ਗੇਲੋ ਨੇ ਦੂਰੋਂ ਨਿਗਾਹ ਮਾਰੀ ਤੇ ਕਿਹਾ, ਇਹ ਨਸੀਬ ਤਾਂ ਲੱਗਦੀ ਨਹੀਂ, ਹੋ ਸਕਦਾ ਬਲਵੀਰ ਦੀ ਬਹੂ ਹੋਵੇ। ਵੇਖਾਂ ਕਿਵੇਂ ਪੈਲਾਂ ਪਾਉਂਦੀ ਆਉਂਦੀ ਆ। ਆਏ ਹਾਏ, ਵੱਟ ਤੋਂ ਨਾ ਤਿਲਕ ਜੇ ਕਿਤੇ। ਆਪਣੇ ਆਪ ਵਿੱਚ ਹੀ ਉਹ ਗੱਲਾਂ ਕਰ ਹੱਸ ਰਿਹਾ ਸੀ। ਗੇਲਾ ਬੜਾ ਖੁਸ਼ ਮਿਜ਼ਾਜੀ ਸੀ। ਘਰ ਵਿੱਚ ਉਹਦੀ ਘੱਟ ਹੀ ਬਣਦੀ ਸੀ, ਪਰ ਬੜਾ ਰੌਣਕੀ ਬੰਦਾ ਹੋਣ ਕਰਕੇ ਉਹਦੇ ਕੋਲ ਕੋਈ ਨਾ ਕੋਈ ਬੈਠਾ ਰਹਿੰਦਾ ਤੇ ਗੇਲਾ ਆਪਣੀਆਂ ਹਾਸੋਹੀਣੀਆਂ ਗੱਲਾਂ ਦੀ ਲੜੀ ਨਾ ਟੁੱਟਣ ਦਿੰਦਾ। ਪਰ ਗਾਲੜੀ ਹੋਣ ਦੇ ਨਾਲ-ਨਾਲ ਉਹ ਕੰਮ ਵੀ ਬਹੁਤ ਕਰਦਾ ਸੀ। ਚਰਨੋਂ ਜਦੋਂ ਉਹਦੇ ਕੋਲੋਂ ਲੰਘੀ ਤਾਂ ਗੇਲੇ ਤੋਂ ਬੋਲੇ ਬਿਨਾਂ ਰਿਹਾ ਨਾ ਗਿਆ। ਆਹਾ ਹਾ, ਕਿੰਨੀਆਂ ਮਹਿਕਾਂ ਘੁਲੀਆਂ ਪਈਆਂ ਅੱਜ ਹਵਾ 'ਚ, ਨਜ਼ਾਰਾ ਹੀ ਬਣਦਾ ਅੱਜ ਤਾਂ। ਚਰਨੋਂ ਪਹਿਲਾਂ ਬੋਲਣ ਲੱਗੀ, ਪਰ ਨਵੀਂ ਨਵੇਲੀ ਹੋਣ ਕਰਕੇ ਗਾਲ ਉਹਦੇ ਮੂੰਹ 'ਚ ਰਹਿ ਗਈ।
ਤਿੰਨੇ ਭਰਾ ਕੰਮ ਕਰ ਰਹੇ ਸੀ। ਚਰਨੋਂ ਨੂੰ ਵੇਖ ਬਲਵੀਰ ਨੇ ਕੰਮ ਉੱਥੇ ਹੀ ਛੱਡਿਆ ਤੇ ਬੋਲਣ ਲੱਗਿਆ, ਤੂੰ ਕਿਵੇਂ ਵੱਟਾਂ ਮਿੱਧੀ ਫਿਰਦੀ ਆਂ? ਭਾਬੀ ਨਹੀਂ ਆਈ ਅੱਜ? ਚਰਨੋਂ, ਉਹ ਭੈਣ ਠੀਕ ਨਹੀਂ ਸੀ ਤਾਂ ਮੈਂ ਲੈ ਆਈ ਰੋਟੀ। ਬਲਵੀਰ, ਅੱਜ ਤਾਂ ਆ ਗਈ, ਪਰ ਅਗਾਂਹ ਤੋਂ ਨਾ ਆਈਂ ਇਕੱਲੀ। ਚਲ ਹੁਣ ਤੂੰ ਵਗ ਜਾ, ਅਸੀਂ ਆਪੇ ਲੈ ਆਵਾਂਗੇ ਭਾਂਡੇ। ਚਰਨੋਂ ਉਹਨੇ ਪੈਰੀਂ ਘਰ ਨੂੰ ਮੁੜੀ। ਗੇਲਾ ਫਿਰ ਉੱਚੀ ਦੇਣੇ ਬਲਵੀਰ ਨੂੰ ਬੋਲਿਆ, ਉਹ ਬਲਵੀਰੇ, ਇੱਕ ਰੋਟੀ ਮੈਨੂੰ ਵੀ ਛੱਡ ਦਿਓ, ਖਾ ਕੇ ਦੱਸੋ ਵੀ ਭਰਜਾਈ ਦੇ ਹੱਥਾਂ 'ਚ ਜਾਦੂ ਆ ਜਾਂ ਊਈਂ ਆ। ਸੰਤੋਖ, ਆ ਜਾ ਬਈ, ਤੂੰ ਵੀ ਖਾ ਲਾ, ਤੈਨੂੰ ਕੀ ਜਵਾਬ ਆ। ਨਸੀਬ ਨੇ ਵੇਖਿਆ ਚਰਨੋਂ ਛੇਤੀ ਘਰ ਮੁੜ ਆਈ ਤੇ ਪੁੱਛਣ ਤੇ ਚਰਨੋਂ ਨੇ ਦੱਸਿਆ ਕਿ ਤੇਰੇ ਬਾਈ ਨੇ ਮੋੜਤਾ। ਨਸੀਬ, ਬੰਦੇ ਹੁੰਦੇ ਹੀ ਇਹ ਆ, ਚੱਲ ਕੋਈ ਨਾ, ਗੁੱਸਾ ਨਾ ਕਰੀਂ, ਕੱਲ ਤੋਂ ਆਪਾਂ ਦੋਹੇਂ ਚੱਲਿਆ ਕਰਾਂਗੀਆਂ। ਫਿਰ ਕਹੇ ਕੁਝ। ਚਰਨੋਂ, ਸੱਚ ਭੈਣੇ, ਆਪਣੇ ਖੇਤ ਨਾਲ ਇੱਕ ਭਾਈ ਜਿਹਾ ਸੀ, ਮੈਨੂੰ ਵੇਖ ਮਸ਼ਕਰੀਆਂ ਕਰੇ। ਪਹਿਲਾਂ ਤਾਂ ਮੈਂ ਦੇਣ ਲੱਗੀ ਸੀ ਪਤਾ ਉਹਨੂੰ, ਪਰ ਪਤਾ ਨਹੀਂ ਕਿਵੇਂ ਮੇਰੇ ਮੂੰਹ ਚੁੱਪ ਰਹਿ ਗਈ। ਨਸੀਬ, ਨੀ ਚਰਨੋਂ, ਉਹ ਤਾਂ ਖੇਤ ਦਾ ਗਵਾਂਢੀ ਗੇਲਾ, ਉਹ ਤਾਂ ਮਜ਼ਾਕ ਕਰਨ ਦੀ ਆਦਤ ਆ। ਉਹ ਬਹੁਤ ਚੰਗਾ ਬੰਦਾ, ਮੇਰੇ ਨਾਲ ਬਥੇਰੀਆਂ ਮਸ਼ਕਰੀਆਂ ਕਰਦਾ, ਪਰ ਮੈਂ ਤਾਂ ਕਦੇ ਨਹੀਂ ਕੁਝ ਕਿਹਾ ਉਹਨੂੰ। ਚਰਨੋਂ, ਅੱਛਾ ਭੈਣੇ, ਮੈਂ ਤਾਂ ਉਹਦੇ ਗਲ ਹੀ ਪੈ ਜਾਣਾ ਸੀ, ਚੰਗਾ ਹੋਇਆ ਤੂੰ ਦੱਸਤਾ। ਨਸੀਬ, ਚੱਲ ਚਰਨੋਂ, ਆਪਾਂ ਲੀੜੇ ਜਿਹੇ ਧੋ ਲਈਏ, ਤੂੰ ਨਲਕਾ ਗੇੜ, ਬੱਠਲ ਭਰ ਲਾ ਪਾਣੀ ਦਾ, ਮੈਂ ਜਵਾਕ ਨੂੰ ਸਵਾ ਦਿੱਤਾ, ਹੁਣ ਆਪਾਂ ਕੰਮ ਨਿਬੇੜ ਲਈਏ। ਦੋਹੇਂ ਕੱਪੜੇ ਧੋਣ ਲੱਗੇ ਤਾਂ ਧਨਕੁਰ ਆ ਗਈ। ਧਨਕੁਰ ਨੇ ਦੱਸਿਆ ਕਿ ਪਰਸੋਂ ਪੁੰਨਿਆ, ਤਿਆਰ ਰਹੋ, ਕੱਲ ਨੂੰ ਆਪਾਂ ਮਾਂਜਾ ਮਾਰ ਆਵਾਂਗੀਆਂ। ਆਪਣੀ ਨਿਉ ਜੜ ਲਾਈ ਆ ਬਾਬੇ ਨੇ, ਆਪਣਾ ਫਰਜ਼ ਬਣਦਾ ਉੱਥੇ ਸੇਵਾ ਕਰਨ ਦਾ। ਨਸੀਬ, ਚਾਚੀ ਮੈਂ ਤਾਂ ਆਪ ਤੇਰੇ ਕੋਲ ਆਉਣ ਲੱਗੀ ਸੀ ਇਹ ਗੱਲ ਕਰਨ, ਚਲ ਆਪਾਂ ਕੱਲ ਨੂੰ ਵਿਹਲੀਆਂ ਹੋ ਕੇ ਚੱਲਾਂਗੇ। ਨਸੀਬ ਦੇ ਚੇਤੇ ਆਇਆ ਕਿ ਇਹ ਨਿਉ ਜੜ ਤਾਂ ਚਰਨੇ ਕਰਕੇ ਲੱਗੀ ਆ, ਵਿਚਾਰਾ ਰੱਬ ਬਣ ਆਇਆ ਮੇਰੇ ਵਾਸਤੇ। ਅੱਜ ਕੱਲ ਬਿਨਾਂ ਆਪਦੇ ਸਵਾਰਥ ਕੋਈ ਕਿਸੇ ਦਾ ਕੁਝ ਨਹੀਂ ਸਵਾਰਦਾ, ਪਰ ਚਰਨੇ ਨੇ ਦੂਜੀ ਵਾਰ ਸੰਤੋਖ ਨੂੰ ਛੁਡਵਾ ਮੇਰੇ ਤੇ ਅਹਿਸਾਨ ਕੀਤਾ, ਕਿਵੇਂ ਭੁੱਲ ਸਕਦੀ ਹਾਂ ਮੈਂ? ਆਪਣੀ ਖੁਸ਼ੀ ਵਿੱਚ ਗਵਾਚੀ ਨਸੀਬ ਨੇ ਧੋਤੇ ਹੋਏ ਕਮੀਜ਼ ਨੂੰ ਦੂਹਰੀ ਵਾਰ ਸਾਬਣ ਲਾਈ ਤਾਂ ਚਰਨੋਂ ਬੋਲੀ, ਕੀ ਗੱਲ ਭੈਣੇ, ਬਾਹਲਾ ਹੀ ਚਾਅ ਕਰ ਗਈ ਝਿੜੀ ਹੋ ਜਾਣ ਦਾ? ਨਸੀਬ ਹੱਸ ਪਈ। ਦੋਵੇਂ ਜਣੀਆਂ ਕੰਮ ਨਿਬੇੜ ਬਰੋਟੇ ਹੇਠਾਂ ਬੈਠ ਦਰੀਆਂ ਬੁਣਨ ਲੱਗ ਪਈਆਂ। ਚਰਨੋਂ, ਭੈਣੇ ਆਪਣੇ ਤਿੰਨ ਕਿੱਲੇ ਆ, ਆਪਣੇ ਬੰਦੇ ਤਾਂ ਉਸੇ ਨਾਲ ਮੱਥਾ ਮਾਰੀ ਜਾਂਦੇ ਆ, ਜਿਵੇਂ ਉਹ ਮਿਹਨਤ ਕਰਦੇ ਆ ਉਵੇਂ ਹੋਰ ਵੀ ਜ਼ਮੀਨ ਬੈ ਲੈ ਲਿਆ ਕਰਨ। ਨਸੀਬ ਦੇ ਗੱਲ ਜੱਚ ਗਈ ਤੇ ਬੋਲੀ ਕਿ ਅੱਜ ਜਦੋਂ ਇਹ ਘਰ ਆਏ ਰਹਿ ਕਰਾਂਗੇ। ਜੀਤ ਨੇ ਹਜੇ ਤੱਕ ਨਸੀਬ ਦਾ ਖਹਿੜਾ ਨਹੀਂ ਸੀ ਛੱਡਿਆ। ਨਸੀਬ ਨੂੰ ਵੇਖ ਉਹ ਹੌਂਕੇ ਭਰਦਾ ਰਹਿੰਦਾ। ਨਸੀਬ ਨੂੰ ਵੀ ਪਤਾ ਸੀ ਅੱਜ ਜਦੋਂ ਦੋਹੇਂ ਦਰਾਣੀ ਜਠਾਣੀ ਤੇ ਧੰਨ ਕੌਰ ਝਿੜੀ 'ਚ ਸਫਾਈ ਕਰਨ ਜਾ ਰਹੀਆਂ ਸੀ ਤਾਂ ਜੀਤ ਬੋਲਿਆ, ਕਿਵੇਂ ਆ ਚਾਚੀ, ਬੜਾ ਕਾਹਲੀ 'ਚ ਭੱਜੀ ਜਾਨੀ ਆ? ਧੰਨ ਕੌਰ, ਭੱਜੀ ਤਾਂ ਕਿੱਥੇ ਜਾਨੀ ਆ, ਟਾਈਮ ਪਾਸ ਆ, ਆ ਬਾਬਿਆਂ ਦੇ ਜਾਂਦੀ ਸੀ ਸਫਾਈ ਜਿਹੀ ਕਰਾਉਣ।
ਜੀਤ, ਬਾਹਲਾ ਵੀ ਡੇਰਿਆਂ 'ਚ ਜਾਣਾ ਚੰਗਾ ਨਹੀਂ ਹੁੰਦਾ ਚਾਚੀ। ਧੰਨਕੁਰ ਵਰਗੀਆਂ ਅਗਾਂਹ ਤੁਰ ਪਈਆਂ। ਬਾਬਾ ਸੁਖਦੇਵ ਅੰਦਰ ਬੈਠਾ ਪਾਠ ਕਰ ਰਿਹਾ ਸੀ। ਚਰਨੇ ਨੇ ਦੂਰੋਂ ਹੀ ਵੇਖ ਚੁੱਲ੍ਹੇ ਤੇ ਚਾਹ ਧਰ ਲਈ ਸੀ। ਚਰਨ, ਚਾਚੀ ਚੰਗਾ ਕੀਤਾ ਤੁਸੀਂ ਆ ਗਈਆਂ, ਆ ਪੌਣੇ ਜਿਹੇ ਧੋਣ ਵਾਲੇ ਸੀ, ਪਹਿਲਾਂ ਮੈਂ ਘਰੇ ਫੜਾਉਣ ਜਾਂਦਾ ਸੀ, ਇੰਨੇ ਨੂੰ ਤੁਸੀਂ ਦਿਸ ਗਈਆਂ। ਨਸੀਬ, ਜਦੋਂ ਕੋਈ ਕੰਮ ਹੁੰਦਾ ਤੂੰ ਸੁਨੇਹਾ ਭੇਜ ਦਿਆ ਕਰ ਚਰਨਿਆ। ਚਰਨੋਂ ਨੇ ਪੋਚਾ ਭਿਉਂ ਦਿੱਤਾ, ਸਾਰਾ ਧੂੜਾ ਲਿਪ ਕੇ ਉੱਤੇ ਪੋਚਾ ਮਾਰ ਦਿੱਤਾ। ਨਸੀਬ ਨੇ ਸਾਰੇ ਪੌਣੇ ਧੋਤੇ ਤੇ ਤਿੰਨਾਂ ਨੇ ਮਿਲ ਕੇ ਮਾਂਜਾ ਫੇਰਿਆ। ਸਾਰੀ ਝਿੜੀ ਵਿੱਚ ਜਿਵੇਂ ਕਿਸੇ ਮਿੱਠੀ ਖੁਸ਼ਬੂ ਨੇ ਪੈਰ ਪਸਾਰ ਲਏ ਹੋਣ। ਚਰਨ, ਨਸੀਬ ਚਾਹ ਪੀ ਲਓ ਤੁਸੀਂ, ਫਿਰ ਜਾਇਓ ਘਰੇ, ਜੇ ਪ੍ਰਸ਼ਾਦਾ ਛਕਣਾ ਤਾਂ ਉਹ ਵੀ ਛਕ ਲਓ। ਨਸੀਬ ਨੇ ਹੱਸ ਕੇ ਕਿਹਾ, ਨਹੀਂ ਚਰਨਿਆ, ਹੁਣ ਅਸੀਂ ਘਰੇ ਜਾਂਦੇ ਹਾਂ, ਕੱਲ੍ਹ ਨੂੰ ਸੰਦੇਹਾ ਪਹੁੰਚਾਂਗੇ। ਚਰਨੇ ਨੂੰ ਹਜੇ ਤੱਕ ਦਿਨ ਨਹੀਂ ਸੀ ਟੱਪੇ। ਬਲਵੀਰ ਨੂੰ ਚਰਨੋਂ ਤੇ ਖਿਝ ਆਉਣ ਲੱਗ ਪਈ ਸੀ। ਚਰਨੋਂ ਤੇ ਬਲਵੀਰ ਵਿੱਚ ਵਧਦੇ ਕਲੇਸ਼ ਨੂੰ ਵੇਖ ਨਸੀਬ ਡਰ ਗਏ। ਹਰ ਰੋਜ਼ ਹੀ ਇਹ ਗੱਲ ਹੁੰਦੀ ਵੇਖ ਨਸੀਬ ਨੇ ਚਰਨੋਂ ਨੂੰ ਸਮਝਾਇਆ, ਵੇਖ ਚਰਨੋਂ, ਹੁਣ ਲੜਨ ਦਾ ਕੋਈ ਫਾਇਦਾ ਨਹੀਂ, ਤੂੰ ਸਿਆਣੀ ਬਣ। ਚਰਨੋਂ, ਭੈਣੇ ਬੇਵਸ ਹੋ ਕੇ ਬੋਲਦੀ ਆਂ, ਮੈਨੂੰ ਕੀ ਲੋੜ ਨਹੀਂ ਹੈ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।